ਬਲਾਚੌਰ ਦੇ ਬੀਐਸਐਫ ਦਾ ਜਵਾਨ ਅਸਾਮ ਵਿੱਚ ਸੜਕ ਹਾਦਸੇ ਦੌਰਾਨ ਹੋਇਆ ਸ਼ਹੀਦ। ਬਲਾ ਧਰਮਿੰਦਰ ਕੁਮਾਰ ਉਰਫ ਰਿੰਕੀ ਕਸਾਨਾ ਸ਼ਨੀਵਾਰ ਨੂੰ ਭਾਰਤ ਬੰਗਲਾਦੇਸ਼ ਸਰਹੱਦ ਤੇ ਅਸਾਮ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਧਰਮਿੰਦਰ ਕੁਮਾਰ ਉਰਫ ਰਿੰਕੀ ਆਪਣੇ ਸਾਥੀਆਂ ਸਮੇਤ ਅਸਾਮ ਵਿੱਚ ਭਾਰਤ ਬੰਗਲਾਦੇਸ਼ ਸਰਹੱਦ ਤੇ ਸਥਿਤ ਦੱਖਣੀ ਸਲਮਾਰਾ ਮਾਨਕਾਚਰ ਜ਼ਿਲ੍ਹੇ ਵਿੱਚ ਇੱਕ ਸਰਕਾਰੀ ਗੱਡੀ ਵਿੱਚ ਡਿਊਟੀ ਦੌਰਾਨ ਗਸ਼ਤ ਕਰ ਰਿਹਾ ਸੀ ਤਾਂ ਅਚਾਨਕ ਉਸ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਕੇ ਡੂੰਘੇ ਪਾਣੀ ਵਿੱਚ ਜਾ ਡਿੱਗੀ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਵਿੱਚ ਜਾਨ ਗੁਆਉਣ ਵਾਲੇ ਬੀਐਸਐਫ ਦੇ ਜਵਾਨ ਦਾ ਅੱਜ ਪਿੰਡ ਧਰਮਪੁਰ ਵਿਖੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਧਰਮਿੰਦਰ ਕੁਮਾਰ ਦੀ ਉਮਰ ਬੱਤੀ ਸਾਲ ਦੇ ਕਰੀਬ ਸੀ, ਜੋ ਗਿਆਰਾਂ ਸਾਲ ਪਹਿਲਾਂ ਬੀਐਸਐਫ ਵਿੱਚ ਭਰਤੀ ਹੋਇਆ ਸੀ ਤੇ ਆਪਣੇ ਪਿੱਛੇ ਚਾਰ ਸਾਲ ਅਤੇ ਡੇਢ ਸਾਲ ਦੇ ਦੋ ਬੇਟੇ, ਪਤਨੀ ਸਮੇਤ ਮਾਤਾ-ਪਿਤਾ ਅਤੇ ਭੈਣ-ਭਰਾ ਇਕੱਲਾ ਛੱਡ ਗਏ ਨੇ।
ਹਾਂਜੀ ਸਰ, ਜਿਹੜਾ ਇਹ ਹਾਦਸਾ ਹੋਇਆ ਹੈ ਧਰਮਿੰਦਰ ਦੇ ਨਾਲ, ਇਹ ਕਿਸ ਤਰੀਕੇ ਦੇ ਨਾਲ ਹੋਇਆ? ਤੁਸੀਂ ਉਹਨਾਂ ਦੀ ਬਟਾਲੀਅਨ ਦੇ ਵਿੱਚ ਸੀਗੇ।
ਹਾਂਜੀ, ਇਹ ਹਾਦਸਾ ਅਠਾਰਾਂ ਤਰੀਕ ਨੂੰ ਇਹ ਹੋਇਆ ਜੀ, ਤੇ ਅਠਾਰਾਂ ਤਰੀਕ ਨੂੰ ਇਹ ਆਪਣਾ ਪੈਟਰੋਲਿੰਗ ਜਿਪਸੀ ਜਾ ਰਹੇ ਸੀ ਲੈ ਕੇ, ਚਾਰ ਆਦਮੀ ਨਾਲ ਬੈਠੇ ਸੀ, ਇੱਕ ਬਰਾਬਰੇ ਦੇ ਸਬ ਇੰਸਪੈਕਟਰ ਬੈਠਾ ਸੀ, ਪਿੱਛੇ ਤਿੰਨ ਜਵਾਨ ਸੀਗੇ। ਪੈਟਰੋਲਿੰਗ ਜਾ ਰਹੇ ਸੀ। ਪੈਟਰੋਲਿੰਗ ਜਾਂਦੇ ਜਾਂਦੇ ਜੋ ਬਾਰਡਰ ਰੋਡ ਹੈ ਸਾਡੀ, ਮੇਘਾਲਿਆ ਦਾ ਗੁਹਾਟੀ ਹੈ, ਉਹ ਅਸਾਮ ਹੈ, ਉਹਦਾ ਏਰੀਆ ਹੈ ਸਾਰਾ। ਕਿਆ ਹੈ ਇਹ ਅਮ, ਅ, ਨਦੀ ਪੈਂਦੀ ਹੈ ਆਪਣੀ ਬ੍ਰਹਮਪੁੱਤਰ। ਬ੍ਰਹਮਪੁੱਤਰ ਇਸ ਟਾਈਮ ਸੁੱਕੀ ਨਦੀ ਹੈ, ਕਿਸੇ ਕਿਸੇ ਪਾਸੇ ਕੀ ਹੈ ਸਾਈਡ ਤੇ ਪਾਣੀ ਹੋ ਕੇ ਇੱਕ ਤਲਾਬ ਦਾ ਰੂਪ ਧਾਰ ਲੈਂਦਾ ਹੈਗਾ। ਜਦੋਂ ਇਹ ਗੱਡੀ ਲੈ ਕੇ ਜਾ ਰਹੇ ਤੇ ਰਸਤੇ ਦੇ ਵਿੱਚ ਅਚਾਨਕ ਬੱਕਰੀ ਪਤਾ ਨਹੀਂ ਕੀ ਇਸ 'ਚ ਆਈ, ਸਾਥ ਹੀ ਟਰਨਿੰਗ ਸੀ। ਜੈਸੇ ਇਸਨੇ ਦੇਖਿਆ ਵੀ ਗੱਡੀ ਹੁਣ ਮੇਰੀ ਓਵਰ ਕੰਟਰੋਲ ਹੋ ਗਈ, ਲੈਫਟ ਸਾਈਡ ਤੇ ਤਾਰ ਬੰਦੀ ਹੈ, ਜੋ ਫੈਂਸਿੰਗ ਹੈ, ਬਾਰਡਰ ਫੈਂਸਿੰਗ ਹੈ, ਜਗ੍ਹਾ ਉਨੀ ਹੈ ਜਿੰਨੀ ਮਤਲਬ ਗੱਡੀ ਦੀ ਜਗ੍ਹਾ ਹੀ ਹੈ। ਬੜੀ ਮੁਸ਼ਕਲ ਨਾਲ ਜਗ੍ਹਾ ਬਚਾ ਬਚੂ ਕੇ ਪਾਸ ਦਿੰਦੇ ਇੱਕ ਦੂਸਰੇ ਨੂੰ। ਇਹਨੇ ਤਾਰ ਦੇ ਵਿੱਚ ਮਾਰਨ ਦੇ ਬਜਾਏ ਰਾਈਟ ਸਾਈਡ ਦੇ ਉੱਤੇ ਜੋ ਜਗ੍ਹਾ ਖੁੱਲੀ ਸੀ, ਉਸ ਸਾਈਡ ਨੂੰ ਇਹਨੇ ਸੋਚਿਆ ਵੀ ਮੈਂ ਕੱਟ ਲੂੰਗਾ, ਤੇ ਗੱਡੀ ਸਿੱਧੀ ਉਤਰ ਗਈ ਹੈ ਰਾਈਟ ਸਾਈਡ ਤੇ, ਡਰਾਈਵਰ ਸਾਈਡ ਗੱਡੀ ਉਤਰ ਗਈ ਹੈ, ਸਿੱਧੀ ਢਾਲ ਨੂੰ ਗਈ ਹੈ। ਜਾਣ ਤੋਂ ਬਾਅਦ ਸਿੱਧੀ ਜਦੋਂ ਦੀਵਾਰ ਨਾਲ ਜਾ ਕੇ ਟਕਰਾਈ, ਜਿੱਥੇ ਪਾਣੀ ਖੜਾ ਹੁੰਦਾ ਨਾਲ ਜਾ ਕੇ, ਟਕਰਾ ਕੇ ਉਹਨੇ ਹੀ ਪਿੱਛੇ ਆਈ, ਪਿੱਛੇ ਆ ਕੇ ਗੱਡੀ ਟੇਢੀ ਹੋ ਗਈ ਹੈ। ਟੇਢੀ ਹੋਣ ਤੋਂ ਬਾਅਦ ਜੋ ਅੱਗੇ ਬੈਠਾ ਸੀ ਇੱਕ ਐਸਆਈ, ਉਹ ਵੀ ਨਾਲ ਦੀ ਨਾਲ ਹੀ ਆਪਣਾ ਡਿੱਗਣ ਸਾਰ ਹੀ ਉਹ ਵੀ ਨਿਕਲ ਗਿਆ, ਆਪਣਾ ਜਾਣਦਾ ਹੋਣਾ ਜਾਂ ਕਿਵੇਂ ਤੈਰਨ ਜਾਣਦਾ ਹੋਣਾ, ਨਿਕਲਿਆ, ਵਧੀ ਹੋਈ ਸੀਗੀ। ਜੋ ਪਿੱਛੇ ਤਿੰਨ ਜਵਾਨ ਬੈਠੇ ਸੀ, ਉਹਨਾਂ ਦੇ ਵਿੱਚੋਂ ਵੀ ਇੱਕ, ਜੋ ਤਿੰਨੇ ਨਿਕਲ ਗਏ, ਤਿੰਨਾਂ ਦੇ ਵਿੱਚੋਂ ਕੀ ਹੈ, ਇੱਕ ਆਦਮੀ ਤੈਰ ਨਹੀਂ ਜਾਣਦਾ, ਉਹ ਪਾ- ਬੜੀ ਕੋਸ਼ਿਸ਼ ਕੀਤੀ ਐਨਡੀਆਰਐਫ, ਪਬਲਿਕ ਦਾ ਸਾਥ, ਜਿੰਨੇ ਵੀ ਕਿਸ਼ਤੀਆਂ, ਬੋਟ, ਹਜ਼ਾਰਾਂ ਲੱਖਾਂ ਆਦਮੀ ਉੱਤੇ ਇਕੱਠਾ ਹੋ ਗਿਆ, ਜਿੰਨੇ ਵੀ ਮੀਡੀਆ ਆਈ ਹੈ, ਸਭ ਆਈ, ਸਭ ਨੇ ਬੜੀ ਕੋਸ਼ਿਸ਼ ਕਰੀ ਤਾਂ ਧਰਮਿੰਦਰ ਨੂੰ ਤਕਰੀਬਨ ਸ਼ਾਮ ਦੇ ਮੇਰੇ ਖਿਆਲ ਚਾਰ ਪੰਜ ਵਜੇ, ਚਾਰ ਪੰਜ ਘੰਟਿਆਂ ਬਾਅਦ ਇਹਨੂੰ ਕੱਢ ਲੈ ਗਿਆ। ਉਸ ਤੋਂ ਬਾਅਦ ਇਹਨੂੰ ਵਾਪਸ ਆਪਣਾ ਬਾਹਰ ਕੱਢ ਕੇ ਰੱਖ ਲਿਆ। ਉਸ ਤੋਂ ਬਾਅਦ ਰਾਤ ਹੋ ਗਈ। ਰਾਤ ਹੋਣ ਤੋਂ ਬਾਅਦ ਕੁਛ ਨਹੀਂ ਕਰ ਸਕੇ। ਤੜਕੇ ਫਿਰ ਉਹੀ ਡਰਾਮਾ ਸ਼ੁਰੂ ਹੋਇਆ ਤਾਂ ਪੌਣੇ ਗਿਆਰਾਂ ਵਜੇ ਇਹਨਾਂ ਨੂੰ ਬਾਹਰ ਇਹਦੀ ਡੈੱਡ ਬੋਡੀ ਮਿਲੀ। ਆਪਣੇ ਜੋ ਬਿਹਾਰ ਵਾਲਾ ਲੜਕਾ ਸੀ, ਜੋ ਪਿੱਛੇ ਬੈਠਾ ਸੀਗਾ, ਉਹ ਉਹ ਉਹਦੇ ਵਿੱਚ ਕੀ ਆ, ਪਾਣੀ ਦੇ ਅੰਦਰ ਜੋ ਵੀ ਬਾਰਡਰ ਸਾਈਡ ਦੇ ਤਾਰਬੰਦੀ ਹੈ, ਉਹਨੇ ਜਿਹੜੀਆਂ ਤਾਰਾਂ ਕੱਟ ਕੱਟ ਕੇ ਜਦੋਂ ਫਿਰ ਉਹ ਤਾਰ ਕੰਡਮ ਹੋ ਜਾਂਦੀ ਹੈ ਤਾਂ ਉਹ ਨਦੀ ਵਾਲੇ ਪਾਸੇ, ਪਾਣੀ ਵਾਲੇ ਪਾਸੇ ਸੁੱਟ ਦਿੰਦੇ ਸੀ। ਉਹਦੇ ਵਿੱਚ ਘਾਹ, ਜੰਗਲ ਸਾਰਾ ਕੁਝ ਸੀਗਾ, ਤਾਂ ਉਹਦੇ ਵਿੱਚ ਅੰਦਰ ਜਾ ਨਹੀਂ ਸਕਦਾ ਸੀ ਆਦਮੀ। ਤਾਂ ਪਬਲਿਕ ਨੂੰ ਤਾਂ ਪਤਾ, ਜਿਹੜੇ ਆਮ ਉੱਥੇ ਲੋਕਲ ਆਦਮੀ, ਉਹਨਾਂ ਨੇ ਕਿਸ਼ਤੀਆਂ ਦੂਸਰੇ ਕਿਸਮ ਦੀਆਂ, ਜਿਹੜੀਆਂ ਸਾਡੀਆਂ ਸਰਕਾਰੀ ਆ ਉਹ ਥੋੜ੍ਹੀਆਂ ਟਿਊਬ ਟਾਈਪ ਹੁੰਦੀਆਂ, ਜੋ ਕਿ ਉੱਪਰ ਅਚਾਨਕ ਕੋਈ ਐਸੀ ਬਾਤ ਹੋ ਗਈ ਜਾਂ ਛੁੱਟੀ ਤੇ ਹੋ ਗਿਆ ਜਾਂ ਬਿਮਾਰੀ ਨਾਲ ਮਰ ਗਿਆ, ਉਹਦੇ ਅਲੱਗ-ਅਲੱਗ ਹੀ ਤਰੀਕੇ ਹੈ। ਉਸੇ ਹਿਸਾਬ ਨਾਲ ਹੀ ਉਹਨੂੰ ਉਹਨਾਂ ਨੇ ਪੈਨਸ਼ਨ ਦੇਣੀ ਹੈ ਔਰ ਜੋ ਬੈਨੀਫਿਟ ਉਸੇ ਹਿਸਾਬ ਨਾਲ ਹੀ ਦੇਣਾ ਹੈ।
ਨੌਕਰੀ ਮਿਲ ਸਕਦੀ ਹੈ?
ਹਾਂ, ਨੌਕਰੀ ਵੀ ਮਿਲ ਸਕਦੀ। ਉਹ ਤਾਂ ਜੋ ਜੋ ਵੀ ਇਹਦਾ ਕੋਈ ਪ੍ਰਪੋਜ਼ਲ ਹੈ, ਉਹ ਸਾਰਾ ਮਿਲੇਗਾ, ਬੈਨੀਫਿਟ ਸਾਰੇ ਮਿਲਣਗੇ ਜੋ ਹੈ।
ਇਨੀਸ਼ੀਏਟਿਵ ਲਿਆ ਸੀ। ਦੋ ਹਜ਼ਾਰ ਚਾਰ ਤੋਂ ਬਾਅਦ ਪੈਨਸ਼ਨ ਬੰਦ ਹੈ, ਪਰੰਤੂ ਜਿਹੜੇ ਇਸ ਤਰ੍ਹਾਂ ਔਨ ਡਿਊਟੀ ਡੈਥ ਹੋ ਜਾਂਦੇ ਨੇ, ਉਹਨਾਂ ਦੀ ਵਿਡੋ ਵਾਸਤੇ ਪੈਨਸ਼ਨ ਦੀ ਉਹਨਾਂ ਨੇ ਪੀਪੀਓ ਵੀ ਉਸ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਕੋਈ ਮਿਨਿਸਟਰੀ 'ਚ ਵੀ ਕੰਮ ਕਰਦੇ ਸੀ ਤੇ ਉਸ ਉਸ ਟਾਈਮ ਤੋਂ ਲਾਗੂ ਹੋ ਗਏ ਸੀ, ਉੱਥੇ ਪੀਪੀਓ ਦਿੱਤੇ ਸੀ।
ਨਹੀਂ, ਉਹਨਾਂ ਦਾ ਮਿਲੂਗੀ। ਜੋ ਵਿਧਵਾ ਪੈਨਸ਼ਨ ਹੈ, ਉਹ ਤਾਂ ਇਹਨਾਂ ਨੂੰ ਮਿਲਣੀ ਹੈ। ਜਿਹੜੀ ਆਪ ਮਤਲਬ ਵੀਹ ਸਾਲ ਨੌਕਰੀ ਕਰਕੇ ਜਵਾਨ ਜਾਂਦਾ ਹੈ, ਉਹਨਾਂ ਦੀ ਪੈਨਸ਼ਨ ਨਹੀਂ ਹੈ। ਉਹਨਾਂ ਨੇ ਇੱਕ ਪੀਪੀਐਫ ਫੰਡ ਹੁੰਦਾ ਉਹਨਾਂ ਦਾ, ਮਤਲਬ ਜਿੰਨਾ ਉਹਨਾਂ ਦਾ ਪੈਸਾ ਕੱਟੂਗਾ, ਓਨਾ ਹੀ ਗਵਰਨਮੈਂਟ ਦੇਊਗੀ। ਮੰਨ ਲਓ ਜੇ ਉਹਦਾ ਪੰਦਰਾਂ ਲੱਖ ਰੁਪਇਆ ਹੋਗਾ ਤਾਂ ਪੰਦਰਾਂ ਲੱਖ ਗਵਰਨਮੈਂਟ ਦੇਊਗੀ, ਤੀਹ ਲੱਖ ਰੁਪਇਆ ਹੋਊਗਾ, ਉਹ ਇਹਨਾਂ ਦਾ ਅਲੱਗ ਰੂਲ ਹੈਗਾ। ਤੇ ਬਾਕੀ ਜਿਹੜਾ ਇਹ
ਹਾਂਜੀ, ਇਹਦੇ ਬਾਰੇ ਜਾਣਕਾਰੀ ਦਿਓ ਜਿਹੜੇ ਇਹ ਐਕਸੀਡੈਂਟ ਦੇ ਵਿੱਚ ਮੌਤ ਹੋਈ ਆਪਣੇ ਬੱਚੇ ਦੀ।
ਮੈਂ ਧਰਮਪੁਰ ਤੋਂ ਹੀ ਸੁਰੇਸ਼ ਸਰਪੰਚ, ਤੇ ਇਹ ਬੱਚਾ ਸਾਡੇ ਕੋਲੋਂ ਮਹੀਨਾ ਡੇਢ ਕੁ ਮਹੀਨਾ ਪਹਿਲਾਂ ਛੁੱਟੀ ਕੱਟ ਕੇ ਗਿਆ। ਵੀਹ ਦਿਨ ਦੀ ਛੁੱਟੀ ਆਇਆ ਸੀਗਾ ਔਰ ਛੁੱਟੀ ਕੱਟ ਕੇ ਗਿਆ ਤੇ ਉਹਦੇ ਬਾਅਦ ਚ ਐਨ ਸਹੀ ਸਲਾਮਤ ਘਰ ਤੋਂ ਗਿਆ, ਕੋਈ ਐਸੀ ਗੱਲ ਨਹੀਂ ਸੀਗੀ। ਔਰ ਛੁੱਟੀ ਕੱਟਣ ਤੋਂ ਬਾਅਦ 'ਚ ਅਸੀਂ ਜਦ ਬੈਠ ਕੇ ਜਦੋਂ ਵੀ ਗੱਲ ਕਰਦੇ ਸੀਗੇ ਤਾਂ ਇਹਨਾਂ ਨੂੰ ਕਹਿਣਾ ਵੀ ਕਾਕਾ ਵੀ ਇੱਧਰ ਤੂੰ ਵੀ ਹੁਣ ਬੱਚੇ ਤਕੜੇ ਹੋ ਗਏ ਆ, ਵੀ ਸਕੂਲ ਲਾਣੇ ਆ ਪੜ੍ਹਨ ਵਾਸਤੇ, ਤੇ ਤੇ ਤੇਰੀ ਕਹਿੰਦਾ ਮੈਨੂੰ ਕਹਿੰਦਾ, ਤਾਇਆ ਜੀ, ਵੀ ਆਹੀ ਟਰਨ ਹੈ ਮੇਰੀ।
ਬਸ ਅਹ, ਅਸਾਮ ਦੀ, ਅਸਾਮ ਤੋਂ ਬਦਲੀ ਹੋ ਕੇ ਮੇਰੀ ਇੱਥੇ ਆ ਜਾਣੀ ਹੈ ਦਿੱਲੀ, ਤੇ ਉੱਥੇ ਲਿਆ ਕੇ ਮੈਂ ਆਪਣੇ ਬੱਚੇ ਵੀ ਸੈੱਟ ਕਰਾਂਗਾ ਤੇ ਇੱਥੇ ਆ ਕੇ ਇਹਨਾਂ ਨੂੰ ਆਪਣੇ ਨਾਲ ਰੱਖਾਂਗਾ। ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਵੀ ਆਹ ਗੱਲ ਹੋ ਜਾਣੀ ਹੈ। ਬੜੇ ਦੁੱਖ ਵਾਲੀ ਗੱਲ ਹੈ, ਮਨ ਭਰ ਜਾਂਦਾ ਹੈ, ਕਿਆ ਕਰੀਏ, ਅਸੀਂ ਬੋਲ ਨਹੀਂ ਸਕਦੇ, ਪਰ ਫਿਰ ਵੀ ਕੋਈ ਗੱਲਾਂ ਕਰਨੀਆਂ ਪੈਂਦੀਆਂ। ਬਾਕੀ ਜੋ ਪਰਮਾਤਮਾ ਨੇ ਕੀਤਾ ਹੈ, ਉਹਦੇ ਭਾਣੇ ਨੂੰ ਮੰਨਣਾ ਪੈਣਾ ਸਾਨੂੰ। ਬੱਚਿਆਂ ਦੇ ਦੁੱਖ ਤਾਂ ਬਹੁਤ ਹੈ ਜੀ, ਇਹ ਤੋਂ ਅਸੀਂ ਵੱਡੀ ਗੱਲ ਕੋਈ ਕਰ ਨਹੀਂ ਸਕਦੇ।
ਪਿਤਾ ਕੀ ਕਰਦੇ ਜੀ?
ਪਿਤਾ ਉਹਦੇ ਦੇ ਕਾਟਨ ਵਾਲੇ ਦੇ ਵਿੱਚ ਗਏ ਸੀਗੇ।
ਹੋਰ ਭੈਣ ਭਰਾ ਕਿੰਨੇ ਜੀ?
ਇੱਕ ਭਰਾ ਹੈ, ਉਹ ਵੀ ਕਾਟਨ ਵਾਲੇ ਦੇ ਵਿੱਚ ਰਾਜਸਥਾਨ ਭੀਲਵਾੜਾ ਸੀਗਾ, ਤੇ ਪਿਤਾ ਜੀ ਉਹਨਾਂ ਦੇ ਹੈਗੇ ਆ ਇੱਥੇ ਕਰਨਾਟਕਾ 'ਚ, ਆਂਧਰਾ 'ਚ, ਉੱਥੋਂ ਆਏ ਆ। ਤੇ ਇਸ ਗੱਲ ਦਾ ਸਾਨੂੰ ਪਤਾ ਨਹੀਂ, ਕਿਆ ਕਰ ਸਕਦੇ ਹਾਂ।
ਭੈਣ ਵੀ ਹੈਗੀ?
ਭੈਣ ਇੱਕ ਇੱਕ ਹੈਗੀ, ਉਹ ਸ਼ਾਦੀਸ਼ੁਦਾ ਹੈ, ਸੁਹਾਜ।
ਕਿੰਨੇ?
ਇਹ ਬੱਚੇ ਕੋਈ ਹੈ ਨਹੀਂ, ਇਹਦੇ ਦੋ ਬੱਚੇ ਹੈ।
ਅਹ ਕਿੰਨੀ ਕਿੰਨੀ ਉਮਰ ਆ ਉਹਨਾਂ ਦੀ?
ਇੱਕ ਦਾ ਮ, ਬੜਾ ਬੇਟਾ ਚਾਰ ਸਾਲ ਦਾ ਤੇ ਦੂਜਾ ਡੇਢ ਪੌਣੇ ਕੁ ਦੋ ਸਾਲ ਦਾ।
ਕੀ ਨਾਮ ਕੀ ਉਹਨਾਂ ਦੇ?
ਬੱਚਿਆਂ ਦੇ?
ਹਾਂਜੀ।
ਬੱਚਿਆਂ ਦੇ ਸ਼ਾਰਟਕਟ ਤਾਂ ਮੇਰਾ ਖਿਆਲ ਉਹਨਾਂ ਬੜੇ ਬੱਚੇ ਦਾ ਨਾਮ ਰਿਹਾਨ ਹੈ, ਛੋਟੇ ਦਾ ਯੂਵੀ ਕਹਿੰਦੇ ਆ।
ਹੈ ਯੁਵਰਾਜ।
ਯੁਵਰਾਜ ਹੈ ਵੈਸੇ ਨੂੰ।